ਹਾਂਜੀ, ਫਰੀਦਕੋਟ ਜ਼ਿਲ੍ਹੇ ਦਾ ਮਸ਼ਹੂਰ ਪਿੰਡ ਸਰਾਵਾਂ, ਜਿੱਥੋਂ ਦੇ ਬਹੁਤ ਸਾਰੇ ਕਬੱਡੀ ਪਲੇਅਰ, ਇੰਟਰਨੈਸ਼ਨਲ ਪਲੇਅਰ ਹੋਏ ਆ, ਤੇ ਇਸ ਵਾਰ ਫੇਰ ਚੌਥਾ ਸ਼ਾਨਦਾਰ ਕਬੱਡੀ ਟੂਰਨਾਮੈਂਟ ਮਿਤੀ 7 ਅਗਸਤ 2025 ਦਿਨ ਵੀਰਵਾਰ ਨੂੰ ਕਰਵਾਇਆ ਜਾ ਰਿਹਾ ਹੈ। ਬਹੁਤ ਸਾਰੇ ਪਲੇਅਰ ਇੱਥੇ ਹਰ ਸਾਲ ਪਹੁੰਚਦੇ ਆ ਔਰ ਇਸ ਟੂਰਨਾਮੈਂਟ ਦੀ ਖਾਸੀਅਤ ਹੈ ਕਿ ਇਹ ਆਪਣੇ ਪੰਜਾਬ ਦਾ ਪਹਿਲਾ ਟੂਰਨਾਮੈਂਟ ਹੁੰਦਾ ਹੈ ਜਿੱਥੋਂ ਕਿ ਸਾਰੇ ਪਲੇਅਰ ਆਪਣੇ ਆਪ ਨੂੰ ਟੈਸਟ ਕਰਦੇ ਆ ਔਰ ਉਸ ਤੋਂ ਬਾਅਦ ਸਾਰੇ ਸੀਜ਼ਨ ਦੇ ਟੂਰਨਾਮੈਂਟ ਚੱਲਦੇ ਰਹਿੰਦੇ ਆ। ਹਰ ਵਾਰ ਦੀ ਤਰ੍ਹਾਂ ਬਹੁਤ ਸਾਰੇ ਪਲੇਅਰ ਇੱਥੇ ਪਹੁੰਚਦੇ ਹੈਗੇ ਆ। ਇਸ ਟੂਰਨਾਮੈਂਟ ਦੇ ਵਿੱਚ ਓਪਨ ਵੇਟ ਤੇ ਨਾਲ 55, ਓਪਨ ਵੇਟ ਤੇ ਨਾਲ 56 ਕਿਲੋ ਦੇ ਮੈਚ ਕਰਵਾਏ ਜਾ ਰਹੇ ਆ ਤੇ ਜ਼ਿਆਦਾ ਜਾਣਕਾਰੀ ਜਸ਼ਨਾ ਤੁਹਾਡੇ ਨਾਲ ਸਾਂਝੀ ਕਰੂਗਾ।
ਸਾਰਿਆਂ ਨੂੰ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਜਿੰਨੇ ਵੀ ਦਰਸ਼ਕ ਲਾਈਵ ਨੂੰ ਵੇਖ ਰਹੇ ਆ। ਸਾਰਿਆਂ ਨੂੰ ਇਹੀ ਬੇਨਤੀ ਆ ਵੀ ਜੇ ਸਾਡੇ ਕੋਲੇ ਐਤਕੀ 7 ਅਗਸਤ ਨੂੰ ਜਿਹੜਾ ਟੂਰਨਾਮੈਂਟ ਕਰਾ ਰਹੇ ਆ, ਇਹਦੇ ਵਿੱਚ ਅਸੀਂ ਦੋ ਵੇਟ ਕਰਾ ਰਹੇ ਆ, ਇੱਕ ਤਾਂ ਓਪਨ ਆ, ਇੱਕ 56 ਕਿਲੋ ਆ। ਓਪਨ ਦੀਆਂ ਜਿਹੜੀਆਂ ਅਸੀਂ ਟੀਮਾਂ ਐਂਟਰ ਕਰੀ ਜਾਂਦੇ ਆ, 32 ਟੀਮਾਂ ਹੀ ਐਂਟਰ ਕਰਨੀਆਂ ਓਪਨ ਦੀਆਂ ਅਸੀਂ। ਉਹ ਟੀਮਾਂ ਜਿਹੜੀਆਂ ਸਾਨੂੰ ਫੋਨ ਤੇ ਐਂਟਰ ਕਰਾ ਦੇਣਗੀਆਂ, ਉਹੀ ਟੀਮਾਂ ਗਰਾਊਂਡ ਦੇ ਵਿੱਚ ਖੇਡਣਗੀਆਂ। ਗਰਾਊਂਡ ਦੇ ਵਿੱਚ ਕਿਸੇ ਵੀ ਟੀਮ ਨੂੰ ਕੋਈ ਐਂਟਰੀ ਨਹੀਂ ਕੀਤੀ ਜਾਣੀ। ਓਪਨ ਦੀਆਂ ਟੀਮਾਂ ਨੂੰ ਬੇਨਤੀ ਆ ਵੀ 12 ਵਜੇ ਨੂੰ ਖੇਡ ਗਰਾਊਂਡ ਦੇ ਵਿੱਚ ਪਹੁੰਚ ਜਾਣ ਤੇ 1 ਵਜੇ ਤੋਂ ਪਹਿਲਾਂ ਪਹਿਲਾਂ ਅਸੀਂ ਓਪਨ ਦੇ ਮੈਚ ਜਿਹੜੇ ਸ਼ੁਰੂ ਕਰਾ ਦੇਣੇ ਆ। ਤੇ ਇਸੇ ਤਰ੍ਹਾਂ ਹੀ ਕਬੱਡੀ 56 ਕਿਲੋ ਆ, ਉਹਦੀਆਂ 16 ਟੀਮਾਂ ਅਸੀਂ ਐਂਟਰ ਕਰਨੀਆਂ। ਜਿਹੜੀਆਂ ਪਹਿਲੀਆਂ 16 ਟੀਮਾਂ ਸਾਨੂੰ ਫੋਨ ਤੇ ਐਂਟਰ ਹੋ ਗਈਆਂ, ਉਹੀ ਟੀਮਾਂ ਗਰਾਊਂਡ ਦੇ ਵਿੱਚ ਖੇਡਣਗੀਆਂ। ਗਰਾਊਂਡ ਦੇ ਵਿੱਚ ਕੋਈ ਐਂਟਰੀ ਨਹੀਂ ਕੀਤੀ ਜਾਣੀ। ਤੇ ਜਿਹੜੀ ਇਹਦੀ ਐਂਟਰੀ ਆ, ਉਹ 8 ਵਜੇ ਤੱਕ ਹੀ ਕੀਤੀ ਜਾਣੀ ਆ ਕਬੱਡੀ 56 ਕਿਲੋ ਦੀ। ਤੇ 9 ਵਜੇ ਤੋਂ ਪਹਿਲਾਂ ਪਹਿਲਾਂ ਜਿਹੜੇ ਅਸੀਂ ਇਹ ਮੈਚ ਚਲਾ ਦੇਣੇ ਆ। ਤੇ ਕਿਸੇ ਵੀ ਟੀਮ ਨਾਲ ਕੋਈ ਪੱਖਪਾਤ ਨਹੀਂ ਕੀਤਾ ਜਾਣਾ। ਜੇ ਕਿਸੇ ਟੀਮ ਨਾਲ ਕੋਈ ਲਿਹਾਜ਼ ਆ, ਉਹ ਗਰਾਊਂਡੋਂ ਬਾਹਰ ਆ, ਭਾਵੇਂ ਦੀ ਉਹ ਪਿੰਡ ਦੀ ਟੀਮ ਆ ਜਾਂ ਕਿਸੇ ਰਿਸ਼ਤੇਦਾਰੀ ਦੀ ਟੀਮ ਆ, ਕਿਸੇ ਨਾਲ ਕੋਈ ਪੱਖਪਾਤ ਨਹੀਂ ਕੀਤਾ ਜਾਣਾ। ਤੇ ਉਦੋਂ ਅੱਗੇ ਜਿਹੜੇ ਰੈਫਰੀ ਤੇ ਕਮੈਂਟੇਟਰ ਆ, ਉਹ ਸਾਡੇ ਬੁੱਕ ਹੋ ਗਏ ਆ। ਕੋਈ ਵੀ ਰੈਫਰੀ ਤੇ ਕਮੈਂਟੇਟਰ ਵੀਰ ਆ, ਉਹ ਸਾਨੂੰ ਵਾਰ-ਵਾਰ ਫੋਨ ਨਾ ਕਰੇ ਵੀ ਸਾਨੂੰ ਜਿਹੜਾ ਮੌਕਾ ਦਿੱਤਾ ਜਾਵੇ, ਕਿਉਂਕਿ ਅਸੀਂ ਇਹ ਤੋਂ ਪਹਿਲਾਂ ਆਪਦੇ ਹਿਸਾਬ ਨਾਲ ਸਾਰੇ ਜਿਹੜੇ ਰੈਫਰੀ ਕਮੈਂਟੇਟਰ ਉਹ ਬੁੱਕ ਕਰਦੇ ਆ।
ਇੱਕ ਮੈਂ ਹੋਰ ਰਿਕੁਐਸਟ ਕਰੂੰਗਾ ਸਾਰਿਆਂ ਨੂੰ, ਅਕਸਰ ਪੰਜਾਬ ਦੇ ਵਿੱਚ ਬਹੁਤ ਸਾਰੇ ਟੂਰਨਾਮੈਂਟ ਹੁੰਦੇ ਆ ਜਿੱਥੇ ਪਲੇਅਰ ਬਹੁਤ ਲੇਟ ਆਉਂਦੇ ਆ ਤੇ ਲੇਟ ਤੱਕ ਟੂਰਨਾਮੈਂਟ ਚੱਲਦਾ ਰਹਿੰਦਾ ਹੈ, ਜਿਹਦੇ ਕਾਰਨ ਕਈ ਵਾਰੀ ਐਕਸੀਡੈਂਟ ਵੀ ਹੋ ਜਾਂਦੇ ਆ ਜਾਂ ਹੋਰ ਵੀ ਕੋਈ ਨੁਕਸਾਨ ਹੋ ਜਾਂਦਾ ਹਨਾ। ਇਸ ਕਰਕੇ ਸਾਰਿਆਂ ਨੂੰ ਰਿਕੁਐਸਟ, ਬੇਨਤੀ ਹੈ ਵੀ ਟਾਈਮ ਨਾਲ ਪਹੁੰਚੋ ਟੂਰਨਾਮੈਂਟ ਤੇ। ਔਰ ਨਾਲ ਨਾਲ ਜਸ਼ਨੇ, ਇਹ ਵੀ ਦੱਸ ਦਿਓ ਵੀ ਕਿਹੜੇ ਪ੍ਰਾਈਜ਼ ਕਿਹਨੇ ਦੇਣੇ ਹੈਗੇ ਆ ਔਰ ਕਿਹਦੇ ਕਿਹਦੇ।
ਸਭ ਦਾ ਧੰਨਵਾਦ ਆ, ਕਿਉਂਕਿ ਬਹੁਤ ਜ਼ਿਆਦਾ ਹੀ ਸਹਿਯੋਗੀ ਸੱਜਣ ਆ ਇਸ ਟੂਰਨਾਮੈਂਟ ਤੇ ਸਹਿਯੋਗ ਕਰਨ ਲਈ, ਦਾਨ ਦੇਣ ਵਾਲੇ। ਵਿੱਚੋਂ ਕਿਸੇ ਦਾ ਜਿਹਦਾ ਨਾਂ ਰਹਿ ਜਾਂਦਾ, ਫਿਰ ਤਰਾਜ਼ਗੀ ਹੋ ਜਾਂਦੀ ਹੈ। ਇਸੇ ਲਈ ਅਸੀਂ ਛੋਟੇ ਤੋਂ ਲੈ ਕੇ ਵੱਡੇ ਤੀਕਰ ਜਿੰਨੇ ਵੀ ਪੈਸੇ ਜਿਹਨੇ ਦਿੱਤੇ ਆ, ਉਹਨਾਂ ਦਾ ਹੀ ਧੰਨਵਾਦ ਕਰਦੇ ਆ। ਕਬੱਡੀ ਓਪਨ ਦਾ ਜਿਹੜਾ ਪਹਿਲਾ ਪ੍ਰਾਈਜ਼ ਆ, ਉਹ 41,000 ਆ, ਦੂਜਾ ਪ੍ਰਾਈਜ਼ ਆ, ਉਹ 31,000 ਆ। ਇਸੇ ਤਰ੍ਹਾਂ ਹੀ ਕਬੱਡੀ 56 ਕਿਲੋ ਆ, ਉਹਦਾ ਪਹਿਲਾ ਪ੍ਰਾਈਜ਼ 5100 ਆ, ਦੂਜਾ ਪ੍ਰਾਈਜ਼ 4100 ਆ। ਤੇ ਇੱਕ ਫੇਰ ਅਸੀਂ ਟੀਮਾਂ ਨੂੰ ਇਹੀ ਬੇਨਤੀ ਕਰਦੇ ਆ ਵੀ ਜਿਹੜੀ ਟੀਮ ਦਾ ਮੈਚ ਜਿੱਥੇ ਵੀ ਆ ਗਿਆ, ਜੇ ਕਿਸੇ ਟੀਮ ਦਾ ਪਹਿਲਾ ਮੈਚ ਆ ਗਿਆ ਤਾਂ ਉਹਨੂੰ ਪਹਿਲਾ ਮੈਚ ਹੀ ਖੇਡਣਾ ਪਊਗਾ।
ਜੇ ਨਹੀਂ ਖੇਡਦੇ ਤਾਂ ਟੀਮ ਕੱਟੀ ਜਾਊਗੀ। ਇਸ ਲਈ ਟੀਮਾਂ ਨੂੰ ਬੇਨਤੀ ਆ ਵੀ ਆਪਦੀ ਜਿਹੜੀ ਪ੍ਰੋਪਰ ਟੀਮ ਆ ਉਹ ਪੂਰੀ ਤਿਆਰ ਕਰਕੇ, ਕਬੱਡੀ 56 ਕਿਲੋ ਵਾਲੇ 8 ਵਜੇ ਨੂੰ ਆਪਦੀ ਪੂਰੀ ਟੀਮ ਤਿਆਰ ਕਰਕੇ ਗਰਾਊਂਡ ਦੇ ਵਿੱਚ ਪਹੁੰਚ ਜਾਣ। ਤੇ ਇਸੇ ਤਰ੍ਹਾਂ ਹੀ ਕਬੱਡੀ ਓਪਨ ਵਾਲੇ ਖਿਡਾਰੀਆਂ ਨੂੰ ਇਹ ਬੇਨਤੀ ਆ ਵੀ ਆਪਦੀ ਜਿਹੜੀ ਪ੍ਰੋਪਰ ਟੀਮ ਆ ਉਹ 12 ਵਜੇ ਨੂੰ ਗਰਾਊਂਡ ਦੇ ਵਿੱਚ ਲੈ ਕੇ ਆ ਜਾਓ। ਇਹ ਨਾ ਹੋਵੇ ਵੀ ਤੁਸੀਂ ਕਹੋ ਸਾਡਾ ਇੱਕ ਪਲੇਅਰ ਰਹਿੰਦਾ ਜੀ, ਦੋ ਪਲੇਅਰ ਰਹਿੰਦਾ, ਅਸੀਂ ਦੂਰੋਂ ਆਏ ਆ। ਉਹ ਆਪਦੀ ਪਹਿਲਾਂ ਟੀਮ ਆਪਦੀ ਜਿਹੜੀ ਸੈੱਟ ਕਰਕੇ ਪੂਰੀ ਲਿਆਇਓ, ਬਾਅਦ ਚੋਂ ਅਸੀਂ ਟੀਮ ਕੱਟਾਂਗੇ। ਕਿਸੇ ਟੀਮ ਨਾਲ ਕੋਈ ਪੱਖਪਾਤ ਨਹੀਂ ਕੀਤਾ ਜਾਣਾ।
ਦੀ ਰੌਸ਼ਨੀ ਮਸ਼ਹੂਰ ਆ ਹਮੇਸ਼ਾ ਦੇ ਲਈ, ਕਿਤਾਬਾਂ ਦੇ ਵਿੱਚ ਵੀ ਨਾਮ ਬੋਲਦਾ ਕਿਸੇ ਟਾਈਮ ਛੋਟੀਆਂ ਕਲਾਸਾਂ ਦੇ ਸਿਲੇਬਸ ਦੇ ਵਿੱਚ। ਤੇ ਜਰੂਰ ਆ ਕੇ ਦੇਖਿਓ ਜੋ ਮੇਲਾ ਵੀ ਦੇਖਿਓ, ਇੰਜੋਏ ਕਰਿਓ ਤੇ ਨਾਲ ਨਾਲ ਮੈਚ ਜਰੂਰ ਦੇਖਣ ਪਹੁੰਚਿਓ ਸਾਰੇ ਜਣੇ। ਬਹੁਤ ਸੋਹਣਾ ਟੂਰਨਾਮੈਂਟ ਹੁੰਦਾ ਹਰ ਸਾਲ ਦੀ ਤਰ੍ਹਾਂ, ਔਰ ਇਹਦੇ ਵਿੱਚ ਦੇਖਣ ਵਿੱਚ ਆਇਆ ਵੀ ਬਹੁਤ ਸਾਰੇ ਜਿਹੜੇ ਪਲੇਅਰ ਇੰਟਰਨੈਸ਼ਨਲ ਲੈਵਲ ਦੇ ਪਹੁੰਚਦੇ ਹੁੰਦੇ ਆ ਹਰ ਸਾਲ, ਇਸ ਸਾਲ ਵੀ ਆਉਣਗੇ। ਪਿਛਲੇ ਸਾਲ ਤਾਂ ਬਹੁਤ ਸਾਰੀਆਂ ਟੀਮਾਂ ਆ ਗਈਆਂ ਸੀ, ਜਿਹਦੇ ਕਰਕੇ ਸਵੇਰ ਤੱਕ ਦੂਜੇ ਦਿਨ ਟੂਰਨਾਮੈਂਟ ਚੱਲਦਾ ਰਿਹਾ। ਸੋ ਸਾਰਿਆਂ ਨੂੰ ਰਿਕੁਐਸਟ, ਬੇਨਤੀ ਆ ਵੀ ਹੁੰਮ ਹੁਮਾ ਕੇ ਟੂਰਨਾਮੈਂਟ ਦੇ ਵਿੱਚ ਪਹੁੰਚੋ। ਬਹੁਤ ਸੋਹਣਾ ਟੂਰਨਾਮੈਂਟ ਹੋਣ ਵਾਲਾ ਹੈ। ਜਿੰਨੇ ਵੀ ਪਲੇਅਰ ਹੈਗੇ ਆਪਣੇ ਆਪ ਨੂੰ ਇੱਥੇ ਆ ਕੇ ਟੈਸਟ ਕਰ ਸਕਦੇ ਆ, ਆਪਣੀ ਮਿਹਨਤ ਨੂੰ ਪਤਾ ਲੱਗ ਜਾਂਦਾ ਅਸੀਂ ਕਿੱਥੇ ਕੁ ਖੜ੍ਹੇ ਆ, ਕਿਉਂਕਿ ਅੱਗੇ ਸਾਰੇ ਸਾਲ ਟੂਰਨਾਮੈਂਟ ਚੱਲਦੇ ਰਹਿੰਦੇ ਆ।
ਕਬੱਡੀ ਓਪਨ ਵਾਲਿਆਂ ਨੂੰ ਇੱਕ ਬੇਨਤੀ ਅਸੀਂ ਹੋਰ ਕਰਦੇ ਹਾਂ ਵੀ ਕਬੱਡੀ ਓਪਨ ਦਾ ਕਿਸੇ ਟੀਮ ਨੂੰ ਕੋਈ ਕਿਰਾਇਆ ਨਹੀਂ ਦਿੱਤਾ ਜਾਣਾ। ਇਹ ਅਸੀਂ ਪਹਿਲਾਂ ਹੀ ਦੱਸ ਦਿੰਦੇ ਹਾਂ ਤੁਹਾਨੂੰ ਵੀਡੀਓ ਦੇ ਜ਼ਰੀਏ, ਜਿੰਨੇ ਵੀ ਵੀਡੀਓ ਵੇਖਦੇ ਆ ਖਿਡਾਰੀ, ਜਿਨ੍ਹਾਂ ਨੇ ਇੱਥੇ ਟੂਰਨਾਮੈਂਟ ਖੇਡਣ ਲਈ ਆਉਣਾ, ਸਾਨੂੰ ਮੰਨ ਕੇ ਲਓ ਵਾਰ-ਵਾਰ
ਕੋਈ ਗੱਲ ਨਹੀਂ। ਤੇ ਸੋ ਸਾਰਿਆਂ ਨੂੰ ਬੇਨਤੀ ਹੈ ਜੀ, ਆਇਓ, ਰੌਣਕਾਂ ਲਾਇਓ ਪਿੰਡ ਦੇ ਵਿੱਚ। ਬਹੁਤ ਸੋਹਣਾ ਟੂਰਨਾਮੈਂਟ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਹੋਊਗਾ। ਤੇ ਬੇਨਤੀ ਇੱਕ ਵਾਰ ਫੇਰ ਲਾਸਟ ਦੇ ਵਿੱਚ ਇਹੀ ਹੈ ਕਿ ਵੀ ਟਾਈਮ ਨਾਲ ਪਹੁੰਚਿਓ, ਕਿਉਂਕਿ ਜਿਵੇਂ ਤੁਹਾਨੂੰ ਟਾਈਮ ਦਿੱਤਾ ਹੈ ਤਾਂ ਫੇਰ ਤੁਸੀਂ ਇੱਧਰ ਉੱਧਰ ਟਰਾਲੀਆਂ ਤੇ ਜਾਂ ਉੱਧਰ ਤੁਰੇ ਫਿਰਦੇ ਆ। ਬੇਨਤੀ ਹੈ ਸਾਰਿਆਂ ਨੂੰ ਇੱਕ ਵੀ ਸਾਰੇ ਸਾਡੇ ਸਤਿਕਾਰਯੋਗ ਆ ਸਾਰੇ ਹੀ ਪਲੇਅਰ, ਔਰ ਬਹੁਤ ਸੋਹਣੀ ਰੌਣਕ ਲੱਗਦੀ ਹੈ। ਤੁਹਾਡਾ ਸਾਰਿਆਂ ਦਾ ਮੋਸਟ welcome.